ਜਦੋਂ ਜਿਉਂਦਿਆਂ ਨੂੰ ਦੂਰ ਕਰ ਦਿੰਦੇ ਆ, ਫਿਰ ਮੁਲਾਕਾਤਾਂ ਜਨਾਜ਼ਿਆਂ ਤੇ ਹੁੰਦੀਆਂ ਨੇ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ। ਤਾਂ ਦੋਸਤੋ, ਅੱਜ ਆਪਣੇ ਨਾਲ ਨਵੇਂ ਮਹਿਮਾਨ ਅ, ਪੇਸ਼ ਹੋਣ ਜਾ ਰਹੇ ਆ। ਤਾਂ ਪਹਿਲਾ ਸਾਡਾ ਬੰਦਾ ਹੈਗਾ ਵਾ ਇਹ ਸਾਡੇ ਸੁਲਤਾਨ ਸਿੰਘ ਤੇ ਹੈਲੋ ਹੈਲੋ ਗਾਇਸ।
ਹੈਲੋ।
ਤਾਂ ਇੱਧਰ ਸਾਡੇ ਸਭ ਤੋਂ ਵਧੀਆ ਰਿਸ਼ਤੇਦਾਰ, ਕਹਿੰਦੇ ਰਿਸ਼ਤੇਦਾਰਾਂ ਚੋਂ ਰਿਸ਼ਤੇਦਾਰ ਨੇ, ਰਿਸ਼ਤੇਦਾਰਾਂ ਤੋਂ ਰਿਸ਼ਤੇਦਾਰ ਸੁਣੀ ਦੀ ਸੁਣੀ ਦੀ ਸਾਡੀ ਮਾਮੀ।
ਮਾਮੀ।
ਅੱਗੇ ਮੈਨੂੰ ਸ਼ਾਇਰੀ ਨਹੀਂ ਆਉਂਦੀ, ਕਰੋ ਨਵੀਂ ਕੋਈ ਡਿਸ਼ ਹਾਜ਼ਰ। ਆਏ ਇਰਸ਼ਾਦ ਇਰਸ਼ਾਦ ਕਿਆ ਲਿਖਤਾ ਮਾਲਕਾ। ਹਾਂ ਮੰਮੀ, ਉਹ ਮੰਮੀ ਨਾ ਆ ਗਏ ਯਾਰ ਦੋਸਤੋ। ਤਾਂ ਦੋਸਤੋ, ਅਸੀਂ ਥੋੜੇ ਦਿਨ ਗਾਇਬ ਹੋ ਗਏ ਸੀਗੇ।
ਹੈਲੋ ਗਾਇਸ,
ਇਹ ਵੀ ਗਾਇਬ, ਇਹ ਘਾਟਾ ਪਿਆ ਬਹੁਤ ਵੱਡਾ, ਨਾ ਨਾ ਕਦੇ ਨਾ ਪੂਰਾ ਹੋਣ ਵਾਲਾ।
ਸਾਡੇ ਘਰੇ ਬਹੁਤ ਵੱਡਾ ਬਹੁਤ ਵੱਡਾ ਚਾਂਸ ਹੋ ਗਿਆ ਸੀ, ਬਹੁਤ ਵੱਡਾ, ਕਦੇ ਨਾ ਪੂਰਾ ਹੋਣ ਵਾਲਾ।
ਦੋਸਤੋ, ਮਤਲਬ ਕਿ ਜਿਹੜੇ ਹਾਏ ਮਾਮੀ ਸਤਿ ਤੋਂ।
ਆਪਣੀ ਗੱਲ ਹੈ ਗੱਲ। ਦੋਸਤੋ ਦੋਸਤੋ ਸਾਡੀ ਮਾਮੀ ਸੰਗਦੀ ਆ। ਦੋਸਤੋ ਮਾਮੇ
ਤਾਂ ਦੋਸਤੋ, ਮਤਲਬ ਉਹ ਚੱਲ ਦੱਸਣ ਮੈਂ ਦੱਸਦਾ ਵੀ ਕੀ ਹੋਇਆ ਸੀਗਾ। ਤਾਂ ਦੋਸਤੋ, ਜਿਹੜੇ ਮੇਰੇ ਵੱਡੇ ਪਾਪਾ ਸੀਗੇ
ਦੋਸਤੋ ਆ ਬੰਦਾ ਆ ਬੰਦੇ ਨੇ ਕੱਪੜੇ ਨਹੀਂ ਪਾਏ ਹੈ, ਤੇ ਫਿਰ ਕੱਪੜੇ ਕਿੱਥੇ ਤੇਰੇ?
ਨਾ,
ਮੈਂ ਉਹ ਲਾ ਕੇ ਕੁੜਤਾ, ਗਰਮੀ ਲੱਗਦੀ।
ਦੋਸਤੋ, ਮੈਨੂੰ ਇੱਕ ਬੰਦਾ ਕੁੱਟਣ ਹੋਰ ਮਿਲ ਗਿਆ। ਪਹਿਲਾਂ ਪਹਿਲਾਂ ਇੱਕ ਬੰਦਾ ਸੀਗਾ, ਹੁਣ ਦੂਜਾ ਬੰਦਾ ਕੁੱਟਣ ਹੋਰ ਮਿਲ ਗਿਆ। ਹੁਣ ਹੁਣ ਅਸੀਂ ਸਾਰੇ ਜਣੇ ਇਕੱਠੇ ਵਲੌਗ ਬਣਾਇਆ ਕਰਾਂਗੇ।
ਹੋਰ ਕੀ।
ਓਏ ਰਿੰਗ ਲਾਈਟ ਲਾ ਓਏ ਪਹਿਲਾਂ।
ਸੁਲਤਾਨ ਤਾਂ ਦੀਂਦਾ ਹੀ ਨਹੀਂ।
ਦੀਦੋ ਵੀ। ਦਰਅਸਲ ਅਸੀਂ ਨਾ ਬਹੁਤ ਜ਼ਿਆਦਾ ਬੌਂਦਲੇ ਹੋਏ ਸੀ ਪੂਰੇ ਇੱਕ ਹਫ਼ਤੇ ਤੋਂ, ਕਿਉਂਕਿ ਬਹੁਤ ਵੱਡੀ ਪਰੇਸ਼ਾਨੀ ਸਾਡੇ ਨਾਲ ਹੋਈ, ਅਣਹੋਣੀ ਘਟਨਾ।
ਦਸ ਦਿਨ।
ਜਿਹੜੇ ਤਾਂ ਡੇਲੀ ਵਲੌਗ ਦੇਖਦੇ ਉਹਨਾਂ ਨੂੰ ਪਤਾ ਹੀ ਆ, ਕੁਛ ਹੈਗੇ ਜਿਨ੍ਹਾਂ ਨੇ ਸਾਡੀਆਂ ਪੋਸਟਾਂ ਦੇਖੀਆਂ ਉਹਨਾਂ ਨੂੰ ਤਾਂ ਪਤਾ, ਜਿਨ੍ਹਾਂ ਨੇ ਨਹੀਂ ਦੇਖੀਆਂ ਅਸੀਂ ਇੱਕ ਵੀਡੀਓ ਚਲਾ ਦਿਆਂਗੇ ਇੱਥੇ ਵਿੱਚ, ਤੇ ਜੋ ਵੀ ਚਾਂਸ ਬਣਿਆ ਹੈ।
ਤਾਂ ਦੋਸਤੋ, ਹੁਣ ਸਾਰੇ ਜਾਣੇ ਅਸੀਂ ਇੱਕ ਫਰੇਮ 'ਤੇ ਸੈੱਟ ਹੋ ਗਏ ਆ। ਤਾਂ ਦੋਸਤੋ, ਮਤਲਬ ਕਿ ਜਿਹੜੇ ਮੇਰੇ ਪਾਪਾ ਦੇ ਸਭ ਤੋਂ ਵੱਡੇ ਭਰਾ, ਮੇਰੇ ਵੱਡੇ ਪਾਪਾ ਤੇ ਸੁਲਤਾਨ ਦੇ ਪਾਪਾ, ਉਹਨਾਂ ਦੀ death ਹੋ ਗਈ। ਐਕਸੀਡੈਂਟ ਐਕਸੀਡੈਂਟ ਹੋਇਆ ਉਹਨਾਂ ਦਾ, ਟਰੱਕ ਦੇ ਥੱਲੇ ਆ ਗਏ ਉਹ। ਮਤਲਬ ਕਿ ਆਪਣੀ ਸਾਈਡ ਰੋਡ 'ਤੇ ਖੜੇ ਸੀਗੇ ਤੇ ਟਰੱਕ ਦੇ ਥੱਲੇ ਕੋਈ ਕੰਮ ਆਪਣਾ ਕਰਦੇ ਸੀਗੇ, ਪਿੱਛੋਂ ਅੱਗੇ ਟਰੱਕ ਨੇ, ਵੱਡੇ ਟਰੱਕ ਨੇ ਆ ਕੇ ਧੱਕਾ ਮਾਰਿਆ ਟਰੱਕ ਨੂੰ ਤੇ ਤਾਇਆ ਟਰੱਕ ਅੱਗੇ ਰੁੜ ਗਿਆ ਤੇ ਤਾਇਆ ਜੀ ਟਰੱਕ ਦੇ ਥੱਲੇ ਆ ਗਏ।
ਬਹੁਤ ਜ਼ਿਆਦਾ ਮਤਲਬ ਦੇਖਣ ਵਾਲੀ ਨਹੀਂ ਸੀ ਉਹ ਸੀਨ ਜਿਹੜੇ ਅਸੀਂ ਸੀਨ ਕਰ ਚੁੱਕੇ ਆ। ਤਾਂ ਹੁਣ ਤਾਂ ਸਾਰਾ ਕੁਝ ਹੋ ਗਿਆ, ਹੁਣ ਅਸੀਂ ਬਹੁਤ ਜ਼ਿਆਦਾ ਸੈਡ ਸੀ ਕੁਝ ਹਫ ਪੂਰਾ ਇੱਕ ਹਫ਼ਤਾ,
ਇਸ ਕਰਕੇ ਮੈਂ ਵਲੋਗ ਬਣਾਉਣ ਦੀ ਟਰਾਈ ਵੀ ਕੀਤੀ, ਮੈਂ ਵਲੋਗ ਬਣਾਵਾਂ,
ਪਰ ਹਿੰਮਤ ਨਹੀਂ ਪੈ ਰਹੀ ਸੀ ਸਾਡੀ ਹਜੇ ਕੁਝ ਵੀ ਕਰਨ ਦੀ।
ਕਿਉਂਕਿ ਕਿਉਂਕਿ ਆਪਾਂ ਕਈਆਂ ਦੇ ਆਪਾਂ ਆਪਣੇ ਕਰਕੇ ਤਾਂ ਪਾ ਲਾਂਗੇ ਵੀ ਆਪਣੇ ਕਰਕੇ ਪਾ ਲਈਏ, ਵੀ ਸਾਨੂੰ ਤਾਂ ਇੱਦਾਂ ਸੀਗਾ ਨਹੀਂ ਹਨਾ, ਵੀ ਸਾਨੂੰ ਇੱਦਾਂ ਸੀ ਵੀ ਸਾਡੀਆਂ ਯਾਦਾਂ ਰਹਿ ਜਾਣਗੀਆਂ, ਅਸੀਂ ਵਲੋਗ ਬਣਾਵਾਂਗੇ। ਪਰ ਕਈ ਲੋਕਾਂ ਦੇ ਮੂੰਹਾਂ ਕਰਕੇ ਸਾਨੂੰ ਇਹ ਸਭ ਨਹੀਂ ਕਰਨਾ ਸੀ, ਨਹੀਂ ਕੀਤਾ।
ਪਰ ਅਸੀਂ ਸਾਨੂੰ ਚਾਹੀਦਾ ਸੀ ਨਾ ਕੁਛ ਯਾਦਾਂ ਸੰਭਾਲ ਕੇ ਰੱਖਣੀਆਂ।
ਉਹ ਤਾਂ ਮੈਂ ਵੀਡੀਓ ਬਣਾਈ ਹੈ ਥੋੜੀਆਂ ਬਹੁਤੀਆਂ ਜਿਹੜੀਆਂ ਮੈਂ ਬਣਾ ਲਈਆਂ।
ਉਹ ਆਪਾਂ ਵਿੱਚ ਲਗਾ ਦਿਆਂਗੇ, ਕੋਈ ਗੱਲ ਨਹੀਂ। ਕੁਛ ਅਸੀਂ ਜਿਹੜੀਆਂ ਰਸਮਾਂ ਕੀਤੀਆਂ ਨੇ, ਕੁਛ ਕੁਛ ਹੈਗੀਆਂ ਨੇ ਵੀਡੀਓਜ਼, ਕੁਛ ਜਿਹੜੀਆਂ ਐਕਸੀਡੈਂਟ ਵੀਡੀਓ ਆ ਉਹ ਤਾਂ ਦਿਖਾਉਣ ਵਾਲੀਆਂ ਨਹੀਂ, ਉਹ ਤਾਂ YouTube ਨੇ ਬੈਨ ਕਰ ਦੇਣੇ। ਤਾਂ ਇੰਸਟਾ ਤੇ ਪਾਈ ਸੀ ਨਾ, ਇੰਸਟਾ ਨੇ ਵੀ ਬੈਨ ਕਰਤੀ ਸੀ। ਹਾਂ, ਇੰਸਟਾ ਨੇ ਉਹਦੇ ਉੱਤੇ ਉਹ ਲਾਤਾ ਜਿਹੜਾ ਆਪਾਂ ਦੇਖ ਨਹੀਂ ਸਕਦੇਗੇ, ਹਾਂ ਉਹ ਲਗਾਤਾ, ਵੀਡੀਓ ਚੱਲਦੀ ਨੀ ਗੀ।
ਉਹ ਜਿਹੜੀ ਸ਼ੋਅ ਨਹੀਂ ਹੁੰਦੀ।
ਤੇ ਫਿਰ YouTube ਤੇ ਵੀ ਨਹੀਂ ਚੱਲਣੀ ਗੀ ਜੇ ਆਪਾਂ YouTube ਤੇ ਲਾਵਾਂਗੇ, ਹਨਾ।
ਤਾਂ ਦੋਸਤੋ ਜੇ ਤੁਸੀਂ ਪੁੱਛਣਾ
ਐਕਸੀਡੈਂਟ ਵੀਡੀਓ ਥੋੜੀ ਜਿਹੀ ਮਤਲਬ ਦਿਖਾ ਦਾਂਗੇ, ਪਰ ਦਿਖਾਉਣ ਵਾਲੀ ਨਹੀਂ ਹੈਗੀ। ਜੋ ਹੋਇਆ ਬਹੁਤ ਮਾੜਾ ਹੋਇਆ, ਪਰਮਾਤਮਾ ਨੇ ਜੋ ਕਰਿਆ ਬਹੁਤ ਧੱਕਾ ਹੋ ਗਿਆ।
ਤਾਂ ਦੋ ਸਾਲ ਪਹਿਲਾਂ ਗਾਇਸ ਵੱਡੀ ਮੰਮੀ ਦੀ death ਵੀ ਹੋ ਗਈ ਸੀ। ਅੱਜ ਛੇ ਫਰਵਰੀ ਨੂੰ ਤੀਜਾ ਸਾਲ ਹੋਇਆ ਸੀਗਾ। ਤੇ ਹਾਂ, ਤੀਜਾ ਸਾਲ ਲੱਗਿਆ ਸੀ ਨਾ।
ਦੋ ਸਾਲ ਹੋਏ ਸੀ ਛੇ ਫਰਵਰੀ ਨੂੰ, ਤੀਜਾ ਸਾਲ ਲੱਗਿਆ ਸੀ ਅੱਜ ਤਾਂ।
ਲੱਗਿਆ ਸੀ ਤੀਜਾ।
ਤਾਂ ਤੇ ਫਿਰ ਅੱਜ ਫਰ ਇਸ ਵਾਰ ਮਾਰਚ ਅਠਾਈ ਨੂੰ, ਅਠਾਈ ਮਾਰਚ ਨੂੰ ਵੱਡੇ ਪਾਪਾ ਦਾ ਹੋ ਗਿਆ, ਦੋ ਸਾਲ ਬਾਅਦ ਹੀ।
ਪਰ ਹੁਣ ਕੁਝ ਕਰ ਨਹੀਂ ਨਾ ਸਕਦੇ, ਕੀ ਕਰੀਏ ਗਾਇਸ। ਹੁਣ ਆਪਾਂ ਤੁਹਾਨੂੰ ਆਪਣੀ ਸਾਰੀ ਫੈਮਿਲੀ ਬਣਾ ਮਿਲਾਵਾਂਗੇ, ਠੀਕ ਹੈ। ਤੇ
ਕਿਉਂਕਿ ਗਾਇਸ ਸਾਨੂੰ ਨਾ ਘਰਾਂ ਦੇ ਵਿੱਚ ਸੌ ਗੱਲਾਂ, ਮਤਲਬ ਕਿ ਪਰਸਨਲ ਪ੍ਰੋਬਲਮਸ ਬਹੁਤ ਹੁੰਦੀ, ਇੱਕ ਰੀਅਲ ਲਾਈਫ ਹੁੰਦੀ ਹੈ ਤੇ ਇੱਕ ਰੀਅਲ ਲਾਈਫ ਹੁੰਦੀ ਹੈ। ਜਿਹੜੀ ਤੁਸੀਂ ਸਾਡੀ ਵਲੌਗ 'ਚ ਦੇਖਦੇ ਹੋ ਰੀਅਲ ਲਾਈਫ ਆ ਸਿਰਫ। ਰੀਅਲ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਕਹਿ ਲਈਏ ਆਪਾਂ ਝੰਜਟ, ਪ੍ਰੋਬਲਮਸ ਬਹੁਤ ਜ਼ਿਆਦਾ ਹੁੰਦੀਆਂ, ਜੋ ਸਾਰਾ ਕੁਝ ਆਪਾਂ ਸ਼ੇਅਰ ਨਹੀਂ ਕਰ ਸਕਦੇ ਨਾ, ਉਹ ਰੀਅਲ ਲਾਈਫ 'ਚ ਹੁੰਦਾ ਵਾ।
ਪ੍ਰੋਬਲਮਸ, ਰਿਸ਼ਤੇਦਾਰ ਕੰਮ।
ਤੇ ਗਾਇਜ਼ ਮੈਂ ਕਹਿੰਦਾ ਵੀ ਨਾ ਵੀ ਮੈਂ ਮੈਂ ਕਹਿੰਦਾ ਵੀ ਜੇ ਮੈਂ ਆਪਣੀ ਤਾਰੀਫ ਕਰਾਂ ਨਾ, ਮੈਂ ਇਹਨਾਂ ਸਾਰਿਆਂ ਨੂੰ ਸਾਈਡ ਨਹੀਂ ਹੋਣ ਦਿੱਤਾ। ਮੈਂ ਆਪ ਚਾਹੇ ਰਿਸ਼ਤੇਦਾਰਾਂ, ਚਾਹੇ ਮੈਨੂੰ ਹੁਣ ਜਾ ਕੇ ਚਾਰ ਗਾਲਾਂ ਹੀ ਕੱਢਦੇ ਹੋਣਗੇ ਵੀ ਮਨਿੰਦਰ ਇੰਨਾ ਹੱਸਦਾ ਸੀਗਾ, ਪਰ ਮੈਂ ਇਹਨਾਂ ਨੂੰ ਸਾਈਡ ਨਹੀਂ ਹੋਣ ਦਿੱਤਾ ਕਿਸੇ। ਮੈਨੂੰ ਤਾਂ ਵੈਸੇ ਵੀ ਸਾਰੇ ਜਣੇ ਕੱਢਦੇ ਆ, ਸਾਰਿਆਂ ਨੂੰ ਹੀ ਪਤਾ ਹਨਾ ਹੀ ਮਾਮੀ ਕੱਢਦੇ ਆ ਨਾ, ਮਾਮੀ ਇੱਕ ਇੱਕ
ਚਲੋ ਸੈਡ ਹੋ ਕੇ ਪੁੱਤ ਹੋਣਾ ਵੀ ਕੁਛ ਨਹੀਂ ਨਾ ਹੈਗਾ। ਸੈਡ ਹੋ ਕੇ ਹੁਣ ਬਣਨਾ ਕੁਛ ਨਹੀਂ ਗਾ, ਜੋ ਘਾਟਾ ਪੈਣਾ ਸੀ ਉਹ ਤਾਂ ਪੈ ਗਿਆ।
ਹਾਂ ਦੋਸਤੋ, ਇਹ ਮੇਰੇ ਵੱਡੇ ਪਾਪੇ ਦਾ ਮੁੰਡਾ।
ਵੱਡੇ ਪਾਪੇ ਦਾ ਮੁੰਡਾ, ਵੱਡਾ ਭਰਾ ਇਹ, ਵੱਡਾ ਭਾਈ ਹੈ।
ਉਹ ਇਹ ਵੀ ਦੱਸਣਾ ਜ਼ਰੂਰੀ ਨਹੀਂ, ਲੋਕਾਂ ਨੇ ਕਹਿਣਾ ਵੀ ਕੌਣ ਹੈ ਇਹ। ਗਾਇਸ ਜੋ ਕੁਝ ਜ਼ਿਆਦਾ ਹੀ ਵੱਡਾ ਵਾ। ਬੱਚੇ ਮੂੰਹ ਬਾਹਰ ਕੱਢੋ, ਤੁਹਾਨੂੰ ਅੱਜ ਦਿਖਾਈਏ।
ਤੇ ਇੱਕ ਇੱਕ ਪਾਪਾ ਹੋਰ ਆ, ਉਹ ਪਾਪਾ ਉੱਧਰ ਨੇ। ਉਹ ਪਾਪਾ ਕਹਿੰਦਾ ਮੈਨੂੰ ਵੀ ਵਲੌਗ 'ਚ ਲੈ ਕੇ ਆਇਓ। ਗਾਇਸ ਸਾਡੇ ਸਾਡੀ ਫੈਮਿਲੀ 'ਚ ਕਿਸੇ ਨੂੰ ਵੀ ਪ੍ਰੋਬਲਮ ਨਹੀਂ ਹੈਗੀ ਵਲੌਗਿੰਗ 'ਚ, ਪਰ ਕੁਝ ਘਰੇਲੂ ਗੱਲਾਂ ਕਰਕੇ ਜਿੱਦਾਂ ਹੁੰਦਾ ਹੀ ਆ, ਸਭ ਦੇ ਘਰਾਂ 'ਚ ਹੀ ਹੁੰਦਾ ਏ, ਨਾਰਾਜ਼ਗੀਆਂ ਚੱਲਦੀਆਂ ਰਹਿੰਦੀਆਂ ਨੇ।
ਗਾਇਸ ਨਹੀਂ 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 ਮੰਮੀ ਨਹੀਂ, ਰੁਕ ਜਾ, ਸੱਚ ਬੋਲ, ਸੱਚ ਬੋਲ।
ਹਾਂ
ਘਰੇਲੂ ਗੱਲਾਂ ਕਰਕੇ ਦੋਸਤੋ, ਇਹ ਕੁਛ ਰਿਸ਼ਤੇਦਾਰ ਹੈਗੇ ਆ ਸਾਡੇ ਜਿਹੜੇ ਸਾਨੂੰ ਰੋਕਦੇ ਆ।
ਹਾਂ ਨਹੀਂ, ਕੁਛ ਕੁਛ ਆਪਣੇ ਹੀ ਏਦਾਂ ਦੇ,
ਮਾਮੀ ਸਹਿਮਤ ਆ ਨਾ? ਮਾਮੀ ਸਹਿਮਤ ਦੇਖਿਆ।
ਕੁਛ ਆਪਣੇ ਹੀ ਏਦਾਂ ਦੇ ਆ ਜਿਹੜੇ ਦੂਰ ਕਰ ਦਿੰਦੇ ਆ। ਦੇਖੋ ਜਦੋਂ ਜਿਉਂਦਿਆਂ ਨੂੰ ਦੂਰ ਕਰ ਦਿੰਦੇ ਆ, ਫਿਰ ਮੁਲਾਕਾਤਾਂ ਜਨਾਜ਼ਿਆਂ ਤੇ ਹੁੰਦੀਆਂ ਨੇ ਇਹ। ਪਰ ਚਲੋ ਫਿਰ ਵੀ ਕੀ ਕਰੀਏ, ਦੁੱਖ 'ਚ ਤਾਂ ਨਹੀਂ ਰਿਹਾ ਜਾਂਦਾ ਗਾ। ਦੁੱਖ 'ਚ ਤਾਂ ਬਹੁਤ ਮਨ ਪਿਘਲਦਾ ਏ, ਬਹੁਤ ਜ਼ਿਆਦਾ।
ਤੇ ਬਾਕੀ ਜੋ ਕਹਾਣੀ ਬਣੀ ਹੈ, ਕਿੱਦਾਂ ਹੋਇਆ ਵਾ, ਆਪਾਂ ਕੁਛ ਤਾਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਐਕਸੀਡੈਂਟ ਹੋਇਆ ਹੈ।
ਤਾਂ
ਬਾਕੀ ਹੌਲੀ ਹੌਲੀ ਸਾਰੀਆਂ ਗੱਲਾਂ ਦੱਸਾਂਗੇ, ਠੀਕ ਹੈ? ਹੌਲੀ ਹੌਲੀ ਘਰ ਦਾ ਮਾਹੌਲ ਠੀਕ ਹੋਊਗਾ। ਹਜੇ ਤਾਂ ਫਿਲਹਾਲ ਸੈਡ ਹੀ ਹੈ। ਥੋੜਾ ਬਹੁਤਾ ਕਦੇ ਮਾੜਾ ਮੋਟਾ ਹਾਸਾ ਮਜ਼ਾਕ ਕਰ ਲਈਦਾ, ਕਿਉਂਕਿ ਹਰ ਟਾਈਮ ਇੱਕੋ ਜਿਹਾ ਮਾਹੌਲ ਰਹੂਗਾ ਤਾਂ ਡਿਪਰੈਸ਼ਨ ਬਣ ਜੂਗਾ।
ਤਾਂ ਚਲੋ ਦੋਸਤੋ, ਹੁਣ ਨਾ ਆਪਾਂ ਨਾ ਸਾਰੇ ਜਣ ਨਹਾ ਧੋ ਕੇ।
ਆਪਾਂ ਦੂਸਰੇ ਘਰੇ ਜਾ ਕੇ ਮਿਲਾਂਗੇ ਥੋੜੀ ਦੇਰ ਰੁਕ ਕੇ, ਕਿਉਂਕਿ ਅਸੀਂ ਇੱਧਰ ਘਰੇ ਆ ਤੇ ਜਿੱਧਰ ਇਹ ਕੀ ਕੀ ਨਾਂ ਦੱਸੀਏ ਇਹਦਾ, ਕੀ ਨਾਂ ਰੱਖਣਾ ਗਾਇਸ?
ਹਾਏ ਹਟ
ਤੁਸੀਂ ਆ ਬੰਦੇ ਦਾ ਨਾਂ ਰੱਖੋ।
ਮੇਰੇ
ਇਹਦਾ ਨਾਮ ਛੱਲੀ ਹੈਗਾ, ਇਹਦਾ ਨਾਮ ਛੱਲੀ।
ਚੱਲੀ ਓਏ, ਓਏ ਸਾਰੇ ਨਾਂ ਨਹੀਂ ਲੈਣੇ ਓਏ।
ਓਏ ਪੁੱਠੇ ਨਾਲ ਨਹੀਂ ਲੈਣੇ ਓਏ।
ਛੱਲੀ, ਇਹਦਾ ਨਾਮ ਛੱਲੀ।
ਚਲੋ
ਤਾਂ ਦੋਸਤੋ, ਹੁਣ ਮੈਂ ਤੇ ਸੁਲਤਾਨ ਸਵੇਰੇ ਜਾਣਾ ਵਾ ਸੈਰ ਤੇ, ਉਹ ਮੈਨੂੰ ਚੇਤਾ ਆ ਗਿਆ।
ਘੁੰਮਣ ਜਾਣਾ ਸਰ।
ਹੋਰ ਭੱਜਾ ਹੋਇਆ ਵੀਰੇ।
ਇਹ ਇਹਨੂੰ ਥੋੜਾ ਜਿਹਾ ਨਾ ਪਤਲਾ ਕਰਨਾ। ਦੇਖੋ ਅਸੀਂ ਇਹ ਉਹੀ ਹਾਂ ਗੱਲ ਜਿਹੜੀ ਮਨਿੰਦਰ ਕਹਿ ਰਿਹਾ ਉਹ ਸੱਚ ਹੀ ਹੈ। ਬੱਚੇ ਮੂੰਹ ਬਾਹਰ ਕੱਢੋ, ਤੁਹਾਨੂੰ ਰਾਤੀ ਦਿਖਾਈਏ।
ਤਾਂ ਦੋਸਤੋ, ਸਾਡੀ ਮਾਮੀ ਥੋੜਾ ਜਿਹਾ ਵਲੋਗ ਚਾਂ ਤੋਂ ਪਰਹੇਜ਼ ਕਰਦੇ ਹੋਏ, ਮਾਮੀ ਨੂੰ ਕੋਈ ਦਿੱਕਤ ਨਹੀਂ, ਮਾਮੀ ਨੂੰ ਸ਼ਰਮ ਆਉਂਦੀ ਹੈ, ਹਨਾ ਮਾਮੀ?
ਸ਼ਰਮ
ਮਾਮੀ ਬੋਲ ਤਾਂ ਸਕਦੇ ਹੋ, ਵਿੱਚ ਬੋਲ ਤਾਂ ਲਓ।
ਨਹੀਂ, ਜੇ ਬੋਲਤਾ ਤਾਂ ਵੀ ਪਤਾ ਕਿੱਥੇ ਤੱਕ ਬਾਜ ਚਲੀ ਜਾਣੀ ਆ। ਹਲੇ ਵੀ ਦੱਸਾਂਗੇ ਸਾਰਿਆਂ ਨੂੰ।
ਓਏ ਬਈਏ, ਪਾਣੀ ਦਾ ਗਲਾਸ ਲੈ ਕੇ ਚੱਲ ਉੱਠ।
ਜਿਹੜੀ ਤੇ ਮੈਨੂੰ ਵੀ ਪਿਆਸ ਯਾਰ।
ਚੱਲ ਪੀੜੇ ਮੱਥੇ ਵਾਲੀਏ,
ਉਹ ਮੈਂ ਕਹਿੰਦਾ ਉਧਰ ਦਾ ਨਾਮ ਲੈ, ਫਿਰ ਲੈ ਕੇ ਦਊਂਗਾ ਪਾਣੀ।
ਚੱਲ ਮੇਰੀ ਸੋਹਣੀ ਭੈਣ,
ਟੱਟੀ ਖਾਲਾ।
ਤੂੰ ਖਾ ਲਾ ਟੱਟੀਆਂ।
ਮਾਮੀ ਆਏ ਇਹ ਵਲੌਗ 'ਚ ਬਕਵਾਸ ਕਰਦੇ ਆ।
ਚੰਗੀ ਗੱਲ ਆ।
ਇਹਦੇ ਪੈਸੇ ਆਈ ਜਾਂਦੇ।
ਹਾਂ, ਇਹਦੇ ਪੈਸੇ ਆਈ ਜਾਂਦੇ ਆ।
ਗਾਇਸ, ਮਾਮੀ ਕਹਿੰਦੀ ਆ, ਟੱਟੀਆਂ ਦੇ ਪੈਸੇ ਆਈ ਜਾਂਦੇ ਆ। ਕੀ ਲੈ ਕੇ ਆਈ ਰੀਤੇ ਟੱਟੀ?
ਲੈ ਖਾਲਾ ਲੈ।
ਭੈਣੇ ਮੈਨੂੰ ਪੇਨ ਕਿਲਰ ਦੇ ਦੇ ਪਹਿਲਾਂ।
ਡਬਲ ਫਿਲਟਰ ਪਾਣੀ ਆ, ਪੀ ਲੈ।
ਕਹਿੰਦੇ ਵੇਖੋ ਮੰਮੀ ਜੀ ਕਿੰਨੀਆਂ ਰੋਟੀਆਂ ਖਾ ਰਹੇ ਨੇ।
ਦਿਖਾਓ।
ਮੰਮੀ ਅੱਛਾ ਸਾ ਬੇਟਾ ਪੈਦਾ ਕੀਆ ਹੈ।
ਦੋਸਤੋ, ਆ ਕੁਝ ਬੰਦੇ ਇੱਥੇ ਵੀ ਪਏ ਆ, ਅੱਗੇ ਹੋਈ।
ਮੰਮੀ ਦੀ ਕਮਰ ਟੁੱਟ ਗਈ ਹੈ।
ਗਏ ਸਾਂਪ, ਇਹ ਸਾਂਪ ਹੈ ਸਾਂਪ। ਮਾਮੀ ਲੈ ਸੱਪ।
क्या आंखा नहीं है।
ਤਾਂ ਦੋਸਤੋ, ਹੁਣ ਤੁਹਾਨੂੰ ਆਪਾਂ ਰੁੱਕ ਕੇ ਮਿਲਦੇ ਹਾਂ, ਠੀਕ ਆ ਦੋਸਤੋ? ਹੁਣ ਆਪਾਂ ਚੱਲੇ ਆ ਉਧਰ। ਤਾਂ ਸਰਜਨ ਤੁਰ ਪਿਆ ਆ, ਤਾਂ ਲੈ ਜਾਓ, ਮੈਂ ਮੋਟਰਸਾਈਕਲ ਬਾਹਰ ਕੱਢਣਾ। ਤਾਂ ਦੋਸਤੋ, ਆ ਮੋਟਰਸਾਈਕਲ ਆ, ਇਹਨੂੰ ਬਾਹਰ ਕੱਢਣਾ ਵਾ, ਮੈਨੂੰ ਫਿਰ ਇੱਥੇ ਛੱਡ ਗਏ ਨੇ। ਤਾਂ ਤੁਹਾਨੂੰ ਮੈਂ ਮੋਟਰਸਾਈਕਲ ਬਾਹਰ ਕੱਢ ਕੇ ਫੇਰ ਮਿਲਦਾ। ਮੈਨੂੰ ਛੱਡ ਕੇ ਭੱਜਾ। ਹਾਂ ਚੱਲ ਚੱਲ, ਮੈਨੂੰ ਨਹੀਂ ਪੈ
ਮੈਨੂੰ ਬਿਠਾ। ਨਹੀਂ ਬਿਠਾ।
ਆ। ਫੜੀ ਫੜੀ ਸੁਲਤਾਨ, ਫੋਨ ਫੜੀ। ਤਾਂ ਦੋਸਤੋ, ਓਏ ਦੋਸਤੋ, ਅਸੀਂ ਫਾਈਨਲੀ ਪਹੁੰਚ ਗਏ ਆ। ਤਾਂ ਐਕਟਿਵਾ ਮੋਟਰਸਾਈਕਲ ਅਸੀਂ ਲਿਆ ਕੇ ਲਾਤੇ ਆ, ਤਾਂ ਮੰਮੀ ਤਾਂ ਆ ਕੇ ਪੈ ਗਏ ਆ। ਤਾਂ ਗਏ ਉਹ ਸਾਡਾ ਤਾਈ ਜਦ ਤੂੰ ਲੈ ਕੇ ਮੈਂ ਨਹੀਂ ਜਾਂਦਾ।
ਜਾਂ ਫਰਾਟਾ ਚੱਕ ਕੇ ਲਾਉਂਦਾ ਤੂੰ।
ਤਾਂ ਗਏ ਉਹ ਸਾਡੇ ਤਾਈ ਪਈ ਆ, ਉਹ ਸਾਡੀ ਤਾਈ ਪਈ ਆ ਤੇ ਉਹ ਸਾਡੀ ਮੰਨੂ ਪਈ ਆ। ਸਤਿ ਸ੍ਰੀ ਅਕਾਲ ਤਾਈ ਫਿਰ ਤੋਂ। ਹਾਂ, ਉਹ ਸਾਡੀ ਵਧੀਆ ਤਾਈ, ਤੁਸੀਂ ਦੱਸੋ?
ਕੀ ਹਾਲ ਆ ਮੁੰਡਿਆ? ਹੋਰ
ਹੋਰ ਬਸ ਵਧੀਆ।
ਬਸ ਤੇ ਪਏ ਆ।
ਸੌਣ ਲੱਗੇ ਹੋ ਕਿ ਫੋਨ ਦੇਖਣ ਵਾਲੇ ਹੈ?
ਹਮ, ਤੇ ਸਵੇਰੇ ਦੇਖਦੇ ਹਾਂ, ਰਾਤ ਨੂੰ ਬਣਾਵਾਂਗੇ ਬਲੌਗ।
ਸਵੇਰੇ ਚਲੋ ਠੀਕ ਆ। ਨਾਲੇ ਗਏ ਤਾਈ ਫੋਨ ਦੇਖਣਗੇ। ਉਹ ਸਾਡੀ ਛੋਟੀ ਸੋ ਗਈ ਆ।
ਇਹ ਸਾਡਾ ਮੰਨੂ ਹੈ।
ਇਹ ਸਾਡਾ ਮੰਨੂ ਆ। ਸਾਡੇ ਜੇ ਸਾਡੇ ਤਾਏ ਨੂੰ ਵੀ ਸ਼ੌਂਕ ਆ ਵਲੋਗ ਬਣਾਉਣ ਦਾ। ਹੁਣ ਆਪਾਂ ਬਣਾਵਾਂਗੇ ਸਵੇਰੇ ਤਾਏ ਦਾ ਵਲੋਗ, ਜਦ ਤਾਏ ਜੀ ਉੱਠ ਕੇ ਤਿਆਰ ਹੋਣਗੇ। ਠੀਕ ਹੈ ਜੀ, ਤਾਂ ਚਲੋ। ਓਏ ਆਹ ਦੇਖੋ, ਆਹ ਆਹ ਚੁਗਲੀਆਂ ਕਰਦੀਆਂ, ਚੁਗਲੀਆਂ ਕਰਦੀਆਂ ਫੜੀਆਂ ਗਈਆਂ, ਫੜੀਆਂ ਗਈਆਂ, ਫੜੀਆਂ ਗਈਆਂ।
ਉਹ ਹਨਾ ਮੈਨੂੰ ਸਾਰੇ ਸੀ ਨਾ ਡੈਡੀ।
ਹਾਈ, ਇਹ ਢਿੱਡ ਘੁੱਟਿਆ ਗਿਆ। ਓਏ ਆਹ ਉੱਚੀ ਬੋਲ ਲਾ, ਕਿੱਡੀ ਹੌਲੀ ਬੋਲਦੀ ਆ। ਤਾਂ ਦੋਸਤੋ, ਸੁਲਤਾਨ ਸਾਡਾ ਫਰਾਟਾ ਚੱਕਣ ਗਿਆ। ਓਏ ਕੀ ਹੋਇਆ?
ਫਰਾਟਾ।
ਗਈ ਫਰਾਟਾ ਲੈਣ ਗਿਆ ਉੱਪਰੋਂ। ਤਾਂ ਚਲੋ ਅੱਗੇ ਤੇ ਸਾਡੇ ਇੱਧਰ ਬੰਦੇ ਘਰੇ ਵੀ ਹੈ ਨੀ ਗੇ। ਹਾਂ ਮੰਮੀ,
ਹਾਂ, ਇਹ ਕਹਿੰਦੀ ਮੈਨੂੰ ਜੋਗਿੰਦਰ ਪਾਪੇ ਚ ਪਾਪਾ ਦੇਖਦੇ ਆ,
ਕਿਹੜੇ ਪਾਪਾ?
ਲੱਡੂ ਪਾਪਾ।
ਤੇ ਆਹੋ ਲੱਗਦਾ ਹੀ ਆ ਪਾਪਾ ਭਰਾ ਨੇ ਫਿਰ ਇੱਕੋ ਜਿਹੇ ਹੋਣਗੇ। ਕਹਿੰਦੀ ਮੈਨੂੰ
ਨਹੀਂ ਵੀ ਪਾਪਾ, ਪਾਪਾ ਕਹਿੰਦੇ ਬੈਠਦੇ ਵੀ ਆਏ ਆ।
ਜੇ ਪਾਪਾ ਖਾਂਦੇ ਪੀਂਦੇ ਸੌਂਦੇ ਓਦਾਂ।
ਆਹੋ, ਤੇ ਇੱਕੋ ਜਿਹੀ ਹਰਕਤਾਂ ਹੋਣਗੀਆਂ ਨਾ ਭਰਾ ਨੇ।
ਹੂੰ ਮਨਿੰਦਰ, ਮੈਂ ਕਿਹਾ ਆਇਆ, ਮੈਂ ਚੱਕ ਲਿਆ ਫਰਾਟਾ।
ਹਾਂ। ਓਏ ਮੇਰੇ ਤੋਂ ਨੀ ਚੱਕੇ ਮੈਂ ਇੱਕ ਮੈਂ ਤਾਂ ਬਾਪ ਫਰਾਟੇ ਵਰਗਾ।
ਓਏ ਹਲਕਾ ਜਿਹਾ ਬੋਟ।
ਕੀ ਆ?
ਓਏ ਗੱਲ ਸੁਣ ਇੱਧਰ ਰੀਤ ਦੀ, ਕਹਿੰਦੀ ਮੈਨੂੰ ਜੋਗਿੰਦਰ ਤਾਏ ਚੋਂ ਪਾਪਾ ਦੀਂਦਾ। ਕੀ ਲੱਭਦਾ?
ਫਰਾਟਾ ਚੱਕ
ਪਾਪਾ।
ਮੇਰੀ ਬੱਚੇ ਦੇ
ਬਰੋੜੀ। ਗਾਇਸ ਉਹ ਦੇਖੋ ਇੱਧਰ ਤਾਂ ਬਾਪਾ ਜਾ ਹੁਣ ਉੱਧਰ, ਅੰਦਰ ਨਹੀਂ ਆਉਣਾ। ਗਾਇਸ ਸਾਡੇ ਇੱਧਰ ਵਾਲੇ ਘਰੇ ਇੱਕ ਡੌਗੀ ਹੁੰਦਾ ਸੀਗਾ ਟੈਸ਼ਨ ਨਾਮ ਦਾ। ਮੰਮੀ ਟੈਸ਼ਨ ਯਾਦ ਆ?
ਆਹੋ, ਟੈਸਟ ਯਾਦ।
ਆਈ ਇੱਕ ਮਿੰਟ।
ਗਾਇਸ ਉਹ ਦੇਖੋ ਉੱਧਰ ਚਲ ਗਿਆ ਗੁਸਲਖਾਨੇ ਚ,
ਕਾਹਦੇ ਚ?
ਗੁਸਲਖਾਨਾ, ਟੱਟੀ ਵਾਲਾ ਕਮਰਾ।
ਉਹ ਕਹਿੰਦਾ ਵਾ ਚਲੇ ਗੰਦਾ ਜਾ।
ਕੀ ਹੋਇਆ? ਕੀ ਹੁੰਦਾ?
ਤਾਂ ਦੋਸਤੋ ਫਾਈਨਲੀ ਹੈਗਾ ਸਾਰਾ ਕਮਰਾ ਸੈੱਟ ਕਰਨ ਵਾਲੇ ਘਰ ਆ। ਦੇਖੋ ਅਲਮਾਰੀ ਵੀ ਚੱਕ ਕੇ ਇੱਧਰ ਲਾਣੀ ਆ, ਬੈੱਡ ਵੀ ਚੱਕ ਕੇ ਇੱਧਰ ਲਾਣਾ ਵਾ। ਤਾਂ ਆਹ ਕਮਰਾ ਤਾਂ ਪੂਰਾ ਖਾਲੀ ਕੀਤਾ ਪਿਆ ਵਾ। ਤਾਂ ਗਾਇਸ ਇੱਧਰ ਜੋਤ ਚੱਲਦੀ ਪਈ ਆ। ਇਹ ਜੋਤ ਹਲੇ ਵਧੀ ਨੀ ਦੋਸਤੋ, ਬਾਬਾ ਹੀ ਚਲਾ ਕੇ ਗਏ ਸੀਗੇ। ਹਾਲ ਤਵੇ ਦੇ ਟਾਈਮ ਲੱਗੂਗਾ ਬਦਲਣ ਨੂੰ ਗਾਇਸ ਬਹੁਤ ਜ਼ਿਆਦਾ ਭੀੜ ਵਾ। I guess ਅਜੇ ਅੱਧੀ ਰਾਤ ਪੂਰੀ ਚੱਲੂਗੀ ਜੋਤ। ਤਾਂ ਗਾਇਸ, ਸਾਡੇ ਕੋਲ ਆ ਵੀ ਸਟੋਰ ਜਿਹਾ ਵਾ, ਪਤਾ ਨਹੀਂ ਇੱਥੇ ਗਾਇਸ ਪੁਰਾਣੀਆਂ ਪੁਰਾਣੀਆਂ ਪਈਆਂ ਇਹ ਚੀਜ਼ਾਂ। ਗਾਇਸ, ਆਹ ਸੁਲਤਾਨ ਦਾ ਝੰਡਾ ਬਣਾਇਆ ਹੋਇਆ, ਨਿਸ਼ਾਨ ਸਾਹਿਬ ਰੱਖਿਆ ਹੋਇਆ ਸੁਲਤਾਨ ਨੇ। ਗਾਇਸ, ਇਹ ਇੱਥੇ ਆਵਾਜ਼ ਗੂੰਜਦੀ ਪਈ ਆ। ਮਾਮੀ, ਮੈਨੂੰ ਮੈਨੂੰ ਇੱਕ ਚੀਜ਼ ਯਾਦ ਆ ਗਈ,
ਕੀ ਹਾਲ ਹੈ?
ਮੈਂ ਖਾਣਾ ਲੋਕ ਲੱਗਦਾ।
ਉੱਤੇ ਕੱਪੜਾ ਫਸਿਆ ਵਾ।
ਜੱਸੂ ਨੇ ਪਤਾ ਨਹੀਂ ਇੱਥੇ ਰੱਖਿਆ ਸੀ ਕਿ ਨਹੀਂ। ਸੁਲਤਾਨ ਜਿੱਥੇ ਸੌਊਗਾ। ਗਾਇਸ, ਇਹਦੇ ਦੋਸਤੋ, ਹੁਣ ਤੁਹਾਨੂੰ ਫੋਟੋ ਦਿਖਾਉਂਦੇ ਆ ਤਾਇਆ ਜੀ ਦੀ। ਹਾਂ
ਪਹਿਲਾਂ ਪੱਤਿਆਂ ਕੱਢ।
ਗਾਇਸ, ਦੇਖੋ ਕਿਵੇਂ ਲੇਟ ਗਿਆ ਆ ਕੇ।
ਹੁਣ ਮੇਰਾ ਸਿਰ 'ਚ ਇੱਥੇ ਇੱਕ ਚੀਜ਼ ਜੀ ਪਈ।
ਮੈਂ ਤਾਂ ਸੌਣ ਲੱਗਾ ਬਸ। ਗਾਇਸ,
ਬਹੁਤ ਸੋਹਣਾ ਲੱਗਦਾ।
ਆ ਦੇਖੋ, ਹੋਏ ਹੋਏ, ਦੇਖੀ ਨਹੀਂ ਜਾਂਦੀ, ਬੰਦ ਹੀ ਕਰਦੀ, ਦੇਖੀ ਨਹੀਂ ਜਾਂਦੀ, ਦੇਖੀ ਨਹੀਂ ਜਾਂਦੀ। ਗਾਇਸ, ਫੋਟੋ ਹੀ ਨਹੀਂ ਦੇਖੀ ਜਾਂਦੀ। ਮਾਣ ਦੀਦੀ ਹੁਣੀ ਕਿੱਥੇ ਆ?
ਜੀ ਨਹੀਂ ਕੋਈ ਪਤਾ ਲੱਗਾ।
ਆ ਰਹੇ ਆ ਰਸਤੇ 'ਚ।
ਤਾਂ ਚਲੋ ਦੋਸਤੋ, ਤੁਹਾਨੂੰ ਰੁੱਕ ਕੇ ਮਿਲਦੇ ਹਾਂ ਗੱਲ। ਤਾਂ ਦੋਸਤੋ, ਹੁਣ ਸਵੇਰ ਹੋ ਚੁੱਕੀ ਹੈ, ਫਾਈਨਲੀ ਆਪਾਂ ਗਏ ਸੀ ਸੋ, ਤਾਂ ਮੰਮਾ ਵੀ ਹੁਣ ਤਿਆਰ ਹੋ ਗਏ ਨੇ, ਮੰਮਾ ਵੀ ਚੱਲੇ ਆ ਕੰਮ ਤੇ।
ਬਹੁਤ ਥੱਕੇ ਹੋਏ ਸੀਗੇ ਰਾਤ ਦਾ ਥਕਾਵਟ।
ਤਾਂ ਗਾਇਸ, ਅਸੀਂ ਭੱਜਣ ਜਾਣਾ ਸੀਗਾ, ਉਹ ਵੀ ਨਹੀਂ ਜਾ ਪਾਏ ਕਿਉਂਕਿ ਫਿਰ
ਮੈਂ ਤਾਂ ਜਾ ਲੈ ਭੱਜਣ, ਤੁਸੀਂ ਤਾਂ ਸੁਪਨਿਆਂ 'ਚ ਭੱਜਣਾ ਥੋੜਾ ਵਾ, ਸੁੱਤੇ ਪਏ ਆਵਾਜ਼ ਨਹੀਂ ਦਿੰਦੇ, ਕੋਈ ਨਹੀਂ ਉੱਠੇ, ਮੈਂ ਸਾਰਿਆਂ ਤੋਂ ਪਹਿਲਾਂ ਉੱਠੀ।
ਅੱਛਾ ਤੇ ਕੋਈ ਨਾ।
ਹਾਂ,
ਤਾਂ ਦੋਸਤੋ, ਹੁਣ ਮੈਂ ਚੱਲਾਂ ਦੁੱਧ ਲੈਣ। ਤਾਂ ਤਾਂ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਜੋ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਠੀਕ ਆ ਦੋਸਤੋ? ਤਾਂ
ਮਿਲਦੇ ਆ ਨੈਕਸਟ ਵਲੌਗ 'ਚ ਨਵੇਂ ਵਲੌਗ ਦੇ ਨਾਲ, ਥੋੜਾ ਜਿਹਾ ਰਿਲੈਕਸ ਹੋ ਕੇ, ਕਿਉਂਕਿ ਮੈਂ ਤਾਂ ਵੈਸੇ ਕੰਮ ਤੇ ਚੱਲੀ ਆ, ਇਹ ਬਾਅਦ ਚ ਬਣਾ ਲੈਣਗੇ, ਅਗੇਨ ਕਰਨਗੇ ਵਲੌਗ ਨੂੰ। ਬਾਕੀ ਦੇਖਦੇ ਆ ਕੀ ਹੁੰਦਾ ਵਾ, ਘਰ ਦਾ ਮਾਹੌਲ ਥੋੜਾ ਚੇਂਜ ਕਰਨਾ ਪੈਣਾ ਹੈ।
ਤਾਂ ਮਿਲਦੇ ਦੋਸਤੋ, ਬਾਏ ਬਾਏ।
ਕਰਦੇ ਆ ਫਿਰ। ਆ ਮੇਰਾ ਫੋਨ ਦੇ।